ਤੇ ਇਕੱਠੇ ਹੋਏ ਹੋਏ ਨੇ। ਆ ਗਏ।
ਆਖੋ ਮੁੰਡਾ ਢੇਰ ਨੀ, ਆਖੋ ਮੁੰਡਾ ਢੇਰ। ਰੰਗਲਾ ਪੰਜਾਬ ਬਣਾਉਣਾ ਏ, ਬਣਾਉਣਾ ਏ, ਬਣਾਉਣਾ ਏ, ਸਭ ਦੀ ਝੋਲੀ ਪਾਉਣਾ ਏ, ਰੰਗਲਾ ਪੰਜਾਬ ਬਣਾਉਣਾ ਏ, ਸਭ ਦੀ ਝੋਲੀ ਪਾਉਣਾ ਏ, ਆਖੋ ਮੁੰਡਾ ਢੇਰ ਨੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪੰਜਾਬ ਦੇ ਵਿੱਚ, ਦੇਸ਼ ਵਿਦੇਸ਼, ਦੁਨੀਆ ਭਰ ਦੇ ਵਿੱਚ ਜਿਹੜੇ ਵੀ ਭਾਰਤ ਦੇ ਸੱਭਿਆਚਾਰ ਨੂੰ ਜਾਣਦੇ ਆ ਜੀ, ਉਹਨਾਂ ਲਈ ਲੋਹੜੀ ਦਾ ਬਹੁਤ ਵੱਡਾ ਮਹੱਤਵ ਹੈ। ਔਰ ਅੱਜ ਐਮਐਲਏ ਦਫ਼ਤਰ ਨਾਭਾ ਦੇ ਵਿੱਚ ਸਾਰੇ ਵਲੰਟੀਅਰ ਲੀਡਰ ਸਾਹਿਬਾਨ ਦੇ ਨਾਲ ਮਿਲ ਕੇ ਲੋਹੜੀ ਮਨਾ ਰਹੇ ਹਾਂ ਜੀ, ਆਮ ਲੋਕਾਂ ਦੇ ਨਾਲ ਮਿਲ ਕੇ ਲੋਹੜੀ ਮਨਾ ਰਹੇ ਹਾਂ। ਸੋ ਬਹੁਤ ਚੰਗਾ ਲੱਗਦਾ ਜੀ ਲੋਹੜੀ ਦਾ ਤਿਉਹਾਰ। ਔਰ ਇਹ ਜਿਹੜਾ ਤਿਉਹਾਰ ਹੈ, ਇਹ ਜਿੱਥੇ ਅਸੀਂ ਨਵਾਂ ਕੋਈ ਵਿਆਹ ਹੁੰਦਾ ਹੈ ਜੀ ਮੁੰਡੇ ਦਾ, ਉੱਥੇ ਮਨਾਉਂਦੇ ਹਾਂ, ਜਾਂ ਕੋਈ ਨਵਾਂ ਬੇਬੀ ਬੇਬੀ ਬੁਆਏ ਪੈਦਾ ਹੁੰਦਾ, ਬੱਚਾ ਪੈਦਾ ਹੁੰਦਾ, ਉੱਥੇ ਮਨਾਉਂਦੇ ਹਾਂ। ਪਰ ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੇ ਵਿੱਚ ਧੀਆਂ ਦੀ ਲੋਹੜੀ ਵੀ ਮਨਾਈ ਜਾ ਰਹੀ ਹੈ ਜੀ। ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ, ਨਾਭਾ ਵਿਧਾਨ ਸਭਾ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਵੀ, ਮੈਂ ਅੱਜ ਵੀ ਕਈ ਪਿੰਡਾਂ ਜਾ ਕੇ ਆਇਆ, ਲੋਹੜੀ ਜਿਹੜੀ ਹੈ ਬੱਚਿਆਂ ਦੀ ਵੀ ਮਨਾਈ ਜਾ ਰਹੀ ਹੈ। ਸੋ ਬਹੁਤ ਚੰਗੀ ਗੱਲ ਹੈ ਜੀ, ਜਿੱਥੇ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਹੈ, ਉੱਥੇ ਕੁੜੀਆਂ ਦੀ ਲੋਹੜੀ ਮਨਾਉਣੀ ਬੜੀ ਜ਼ਰੂਰੀ ਹੈ। ਔਰ ਮੁੰਡੇ ਗੀਤ ਵੀ ਮੈਂ ਗਾਇਆ ਇੱਕ ਕਿ ਰੰਗਲਾ ਪੰਜਾਬ ਬਣਾਉਣਾ ਹੈ, ਸਭ ਦੀ ਝੋਲੀ ਕੁਝ ਨਾ ਕੁਝ ਪਾਉਣਾ ਹੈ, ਆਖੋ ਮੁੰਡੋ ਢੇਰ ਨੀ ਢੇਰ ਨੀ ਵੀ ਢੇਰ ਨੀ, ਖੇਡਾਂ ਵਤਨ ਪੰਜਾਬ ਦੀਆਂ, ਪੰਜਾਬ ਦੀਆਂ, ਪੰਜਾਬ ਦੀਆਂ, ਸਭ ਦੀ ਜ਼ਿੰਦਗੀ ਨੂੰ ਤਾਰਦੀਆਂ, ਆਖੋ ਮੁੰਡੋ ਢੇਰ ਨੀ ਢੇਰ ਨੀ ਵੀ ਢੇਰ ਨੀ। ਇਹ ਸਾਡੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਦਾ ਕਨਸੈਪਟ ਹੈ ਜੀ। ਉਹ ਚਾਹੁੰਦੇ ਆ ਰੰਗਲਾ ਪੰਜਾਬ ਬਣੇ, ਉਹ ਚਾਹੁੰਦੇ ਆ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਪੰਜਾਬ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਹੋਵੇ। ਸੋ ਉਹਦੇ ਤਹਿਤ ਇਹ ਖੁਸ਼ੀ ਦਾ ਪਲ ਜਿਹੜਾ ਇਹ ਮਨਾ ਰਹੇ ਹਾਂ। ਕਾਨੂੰਨੀ ਤੌਰ ਤੇ ਜੋ ਵੀ ਉਹਦਾ ਜਵਾਬ ਬਣਦਾ ਜੀ, ਉਹ ਮੇਰੇ ਖਿਆਲ ਸਾਡੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ, ਕਨਵੀਨਰ ਆਮ ਆਦਮੀ ਪਾਰਟੀ ਜ਼ਰੂਰ ਦੇਣਗੇ ਜੀ।
ਪੇਸ਼ ਹੋਣਾ ਚਾਹੀਦਾ ਜਾਂ ਨਹੀਂ ਉਹਨਾਂ ਨੂੰ?
ਦੇਖੋ, ਇਹ ਤਾਂ ਹੁਣ ਉਹ ਉਹ ਦੱਸ ਸਕਦੇ ਨੇ ਜੀ ਕਾਨੂੰਨੀ ਤੌਰ ਤੇ ਗੱਲ ਕਿੱਥੇ ਖੜੀ ਹੈ, ਕਿਵੇਂ ਕਿਵੇਂ ਕੀ ਗੱਲ ਹੈ, ਉਹਨਾਂ ਦੀ ਪਲਾਨਿੰਗ ਉਹ ਦੱਸ ਸਕਦੇ ਆ ਜੀ। ਪਰ ਇੱਕ ਗੱਲ ਜ਼ਰੂਰ ਹੈ ਕਿ ਬਾਬਾ ਬੁੱਲੇ ਸ਼ਾਹ ਅਕਸਰ ਇੱਕ ਗੱਲ ਕਹਿੰਦੇ ਰਹੇ ਆ ਕਿ ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨੱਚ, ਸੱਚ ਕਦੇ ਵੀ ਦਬਦਾ ਨਹੀਂ।
ਨਹੀਂ, ਪੰਜਾਬ ਸਰਕਾਰ ਖਹਿਰੇ ਨੂੰ ਨਹੀਂ ਛੱਡ ਰਹੀ, ਦਿੱਲੀ ਕੇਂਦਰ ਕਦੇ ਕੇਜਰੀਵਾਲ ਨੂੰ ਨਹੀਂ ਛੱਡ ਰਹੀ।
ਦੇਖੋ, ਖਹਿਰਾ ਸਾਹਿਬ ਦਾ ਤਾਂ ਕੇਸ ਬੜਾ ਪੁਰਾਣਾ ਹੈ ਜੀ, ਠੀਕ ਹੈ ਨਾ ਜੀ, ਬਹੁਤ ਪੁਰਾਣਾ ਕੇਸ ਹੈ, ਪੁਰਾਣਾ ਕੇਸ ਚੱਲਿਆ ਆ ਰਿਹਾ ਜੀ, ਤੇ ਜੋ ਕਰੂਗਾ ਸੋ ਭਰੂਗਾ ਜੀ, ਠੀਕ ਹੈ ਜੀ। ਪਰ ਕਈ ਵਾਰੀ ਪੋਲੀਟੀਕਲ ਉਹਦੇ ਵਿੱਚ ਆ ਕੇ, ਦਬਾਅ ਦੇ ਵਿੱਚ ਆ ਕੇ ਆਪਾਂ ਕੁਛ ਐਸਾ ਕੁਛ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਪੰਜਾਬ ਦੇ ਲੋਕ, ਦੇਸ਼ ਦੇ ਲੋਕ, ਭਾਰਤ ਦੇਸ਼ ਦੇ ਲੋਕ, ਇੰਡੀਆ ਦੇ ਲੋਕ ਜਿਹੜੇ ਆ ਸਮਝਦਾਰ ਨੇ ਔਰ ਉਹਨਾਂ ਨੂੰ ਪਤਾ ਹੈ ਕਿ ਜੀ ਕੌਣ ਸਹੀ ਆ, ਕੌਣ ਗਲਤ ਆ, ਕਿਉਂਕਿ ਤਾਕਤ ਦਾ ਨਸ਼ਾ ਜਿਹੜਾ ਨਾ ਜੀ ਉਹ ਬਹੁਤ ਜਦੋਂ ਸਿਰ ਚੜ੍ਹ ਜਾਂਦਾ ਤਾਂ ਫਿਰ ਬੜਾ ਕੁਛ ਉਹ ਆਪਣੀ ਕੁਰਸੀ ਬਰਕਰਾਰ ਰੱਖਣ ਵਾਸਤੇ ਕਈ ਚੀਜ਼ਾਂ ਲਈ ਮਜਬੂਰ ਕਰ ਦਿੰਦਾ ਜੀ। ਔਰ ਸਾਨੂੰ, ਮੈਂ ਤਾਂ ਬੇਨਤੀ ਕਰਦਾ ਅੱਜ ਲੋਹੜੀ ਦਾ ਤਿਉਹਾਰ ਹੈ ਕਿ ਨੈਚੁਰਲ ਪੋਲੀਟਿਕਸ ਕਰੋ, ਜਿਹੜੀਆਂ ਵੀ ਪਾਰਟੀਆਂ ਨੇ, ਜਿਹੜੇ ਵੀ ਲੀਡਰ ਸਾਹਿਬਾਨ ਨੇ, ਨੈਚੁਰਲ ਪੋਲੀਟਿਕਸ ਕਰੋ, ਕਿਤੇ ਤੋਹਮਤਾਂ ਲਾ ਕੇ ਜਾਂ ਕਿਸੇ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਕੇ ਇੱਦਾਂ ਦੀ ਪੋਲੀਟਿਕਸ ਤੋਂ ਪਰਹੇਜ਼ ਕਰੋ। ਦੇਸ਼ ਨੂੰ ਤਰੱਕੀ ਚਾਹੀਦੀ ਹੈ, ਪੰਜਾਬ ਨੂੰ ਤਰੱਕੀ ਚਾਹੀਦੀ ਹੈ, ਆਪਾਂ ਮਿਲ ਕੇ ਪੂਰੀ ਦੁਨੀਆ ਦੇ ਵਿੱਚ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੀਏ ਜੀ।
ਤੇ ਗੁਰਦੇਵ ਮਾਨ ਜੀ ਸਾਡੇ ਐਮਐਲਏ ਸਾਹਿਬ, ਉਹਨਾਂ ਦੇ ਦਫ਼ਤਰ ਵਿੱਚ ਕੋਈ ਵੀ ਫੰਕਸ਼ਨ ਹੋਵੇ, ਚਾਹੇ ਉਹ ਸਿਆਸੀ ਫੰਕਸ਼ਨ ਹੈ, ਧਾਰਮਿਕ ਫੰਕਸ਼ਨ ਹੈ, ਇਹ ਸਾਡੇ ਲੋਹੜੀ ਦਾ ਸਾਡਾ ਬਹੁਤ ਹਿੰਦੁਸਤਾਨ ਦਾ, ਪੰਜਾਬ ਦਾ ਬਹੁਤ ਸਤਿਕਾਰਯੋਗ, ਪੂਜਣਯੋਗ ਤਿਉਹਾਰ ਹੈ ਸਾਡਾ ਇਹ। ਇਸ ਮਕਰ ਸੰਕ੍ਰਾਂਤੀ ਔਰ ਲੋਹੜੀ ਅਸੀਂ ਇੱਕ ਸਰਦੀ ਦਾ ਤਿਉਹਾਰ ਇਹ ਕਿਹਾ ਜਾਂਦਾ ਹੈ ਔਰ ਇਸ ਮੌਕੇ ਤੇ ਅਸੀਂ ਸਾਰੇ ਮਿਲ ਜੁਲ ਕੇ ਲੋਹੜੀ ਮਨਾਉਂਦੇ ਹਾਂ। ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਦੇਵ ਮਾਨ ਜੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਹਿੰਦ, ਜੈ ਭਾਰਤ।
ਲੋਹੜੀ ਦੇ ਤਿਉਹਾਰ ਦੇ ਉੱਪਰ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਦੇ ਦਫ਼ਤਰ ਦੇ ਵਿੱਚ ਜੋ ਵੀ ਸਰਕਾਰ ਨੇ ਕੰਮ ਕਰੇ ਨੇ, ਉਹਨਾਂ ਬਾਰੇ ਜਾਣੂ ਵੀ ਕਰਵਾਇਆ ਗਿਆ ਤੇ ਲੋਹੜੀ ਦੀਆਂ ਸਾਰਿਆਂ ਨੂੰ ਵਧਾਈਆਂ ਵੀ ਦਿੱਤੀਆਂ ਗਈਆਂ। ਮੇਰੇ ਵੱਲੋਂ, ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ।
ਨਾਭਾ ਹਲਕਾ ਦੇ ਐਮਐਲਏ ਸਰਦਾਰ ਗੁਰਦੇਵ ਮਾਨ ਜੀ ਦੇ ਦਫ਼ਤਰ ਵਿੱਚ ਅੱਜ ਲੋਹੜੀ ਬੜੇ ਧੂਮਧਾਮ ਨਾਲ ਮਨਾਈ ਗਈ। ਅਸੀਂ ਸਾਰੇ ਵਰਕਰਾਂ ਨੇ ਬੜੀ ਧੂਮਧਾਮ ਨਾਲ ਮਨਾਈ। ਮੈਂ ਨਾਭਾ ਸ਼ਹਿਰ ਦੇ ਨਿਵਾਸੀਆਂ ਨੂੰ ਸਾਰੇ ਐਮਸੀਆਂ ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ।